ਮਿੱਤਰੋ, ਆ ਟੈਕਸਮੋ ਦੀ ਆ, ਮਤਲਬ ਸਕੂਟਰੀ ਆ, ਈ ਬਾਈਕ ਕਹਦੀ ਵੀ ਹਨਾ, ਚਾਰਜ ਵਾਲੀ। ਤੇ ਉਰਾਂ ਲਿਆ ਜੋ ਵੀ ਮਾੜਾ ਜਿਹਾ, ਤਾਂ ਸਕੂਟਰੀ ਤਾਂ ਤੁਸੀਂ ਦੇਖ ਲਈ ਬਾਈ ਸਾਰਿਆਂ ਨੇ। ਤੇ ਜਿਹੜਾ ਇਹਦਾ ਰਿਵਿਊ ਲਵਾਂਗੇ ਆਪਾਂ 1 ਕਿਲੋਮੀਟਰ ਦਾ ਲਵਾਂ, ਜਿਹੜਾ ਮਤਲਬ ਆ ਲੱਗੇ ਹੁੰਦੇ ਨਾ ਥੰਮ ਜੇ, ਕਿਲੋਮੀਟਰ ਤੋਂ ਮਤਲਬ 100 1000 ਹੁੰਦਾ ਹਨਾ, 1 ਕਿਲੋਮੀਟਰ ਦੇ ਵਿੱਚ 1000 ਵਰਗ ਮੀਟਰ। ਤਾਂ ਇਹ ਪਤਾ ਕੀ, ਅਸੀਂ ਪਹਿਲਾਂ ਦੇਖਿਆ, ਇਸੇ ਕਰਕੇ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ, ਪਰ ਜਿਹੜੇ ਇਹਨਾਂ ਦੇ ਮੀਟਰ ਸਹੀ ਨਹੀਂ ਹੁੰਦੇ ਯਾਰ ਅਸਲ 'ਚ। ਤੇ ਹੁਣ ਆਪਾਂ 1 ਮਿੰਟ ਤੈਨੂੰ ਦਿਖਾਉਣਾ, ਇਹ ਫੋਕਸ ਕਰਦੀ ਮਾੜਾ ਜਿਹਾ। ਆਪਾਂ ਚੱਲਾਂਗੇ 39 ਹੋ ਰਿਹਾ ਤੇ 1 ਮਿੰਟ, 39 ਨਾੜ ਤੇ ਚੱਲਾਂਗੇ। ਇਧਰ ਆ ਬੋਰਡ ਵੀ ਦੇਖ ਲਈਏ ਮਾੜਾ, ਚੱਲ ਜੂ ਵੀ, ਆ ਜਾ ਬਾਈ। ਬਸ 1-2 ਮਿੰਟਾਂ ਦੀ ਵੀਡੀਓ ਲਾਜ਼ਮੀ ਦੇਖ ਲਓ। ਇੱਥੇ ਕੰਪਨੀਆਂ ਪਤਾ ਜਦੋਂ ਚੀਜ਼ ਵੇਚਣੀ ਹੁੰਦੀ ਆ ਉਦੋਂ ਕੁਝ ਹੋਰ ਕਹਿੰਦੀਆਂ ਨੇ। ਆ ਦੇਖੋ, ਜ਼ੀਰੋ ਤੇ ਚੱਲ ਪਿਆ ਮੀਟਰ, ਦੇਖ ਰਹੇ ਮੀਟਰ?
ਤੁਸੀਂ ਵੀਡੀਓ ਨਾਲ ਬਣੇ ਰਹੋ ਨਾ, ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਵੀ ਇਹ ਐਡਵਾਂਸ ਹੀ ਚੱਲੀ ਜਾਂਦਾ ਇਹਦਾ ਮੀਟਰ। ਤੇ ਆਪਾਂ 1 ਕਿਲੋਮੀਟਰ ਦੇ ਵਿੱਚ 1000 ਮੀਟਰ ਹੁੰਦਾ ਹਨਾ, ਪਰ ਇਹ ਮੰਨ ਕੇ ਚੱਲੋ ਵੀ 1200, 1 ਕਿਲੋਮੀਟਰ, 200 ਮੀਟਰ ਜਾਂ 300 ਮੀਟਰ ਅੱਗੇ ਹੀ ਲੰਘ ਜਾਂਦਾ ਇਹਦਾ ਮੀਟਰ। ਤੇ ਇਹਦੀ ਬਾਕੀ ਟੈਕਸਮੋ ਯਾਰ ਮੇਰੇ ਤਾਂ ਫਿੱਟ ਨਹੀਂ ਹੈਗੀ। ਬਾਕੀ ਤੁਸੀਂ, ਮੈਂ ਤਾਂ ਇਹ ਪ੍ਰੈਫਰ ਕਰੂੰ ਵੀ ਵਧੀਆ ਨਹੀਂ ਹੈਗੀ ਚੀਜ਼ ਯਾਰ, ਤੁਸੀਂ ਨਾ ਹੀ ਲਓ ਤਾਂ ਬਾਹਲੀ ਚੰਗੀ ਗੱਲ ਹੈ ਯਾਰ। ਤੇ ਇਕੱਲੀ ਅਸੀਂ ਪਿੱਛੇ ਜਿਹੇ ਬੈਟਰੀ ਬੂਟਰੀ ਦੀ ਵੀ ਥੋੜ੍ਹਾ ਚੱਕਰ ਪੈ ਗਿਆ ਸੀ, ਬੈਟਰੀ ਨਹੀਂ ਬਦਲੀ, ਕੋਈ ਸਰਵਿਸ ਨਹੀਂ ਵਧੀਆ ਇਹਨਾਂ ਦੀ ਜਮੀ ਵੀ। ਤੇ ਇਹਦੀ ਮੋਟਰ ਜੀ ਖਰਾਬ ਹੋ ਗਈ ਸੀ ਨਾ, ਮੋਟਰ ਜਿਹੜੀ ਇਹਦੀ ਰੀਜਨਲ ਮੋਟਰ ਸੀ ਨਾ ਤਾਂ ਉਹ ਬਦਲੀ ਇਹਨਾਂ ਨੇ ਬਾਈ, 60 ਤੇ ਚੜ੍ਹ ਜਾਂਦੀ ਸੀ, ਦੂਜੀ ਬਦਲ ਕੇ ਦੇਤੀ ਤੇ ਉਹ ਮੁੜ ਕੇ ਬਾਈ ਇਹ 50 ਤੋਂ ਉੱਪਰ ਜਾਂਦੀ ਨਹੀਂ ਹੈਗੀ। ਛੇ ਬੈਟਰੀਆਂ ਵਾਲੀ ਵਧੀਆ ਨਹੀਂ ਹੈਗੀ, ਸਰਵਿਸ ਨਹੀਂ ਵਧੀਆ ਹੈਗੀ ਯਾਰ। ਤੇ ਬਾਕੀ ਆ ਮੀਟਰ ਤੁਹਾਡੇ ਸਾਹਮਣੇ ਹੈ ਨਾ, ਜਿਹੜਾ ਰਿਵਿਊ ਹੈਗਾ। ਬਾਕੀ ਆਪਾਂ ਕੋਈ ਲਾ ਕੇ ਤਾਂ ਗੱਲ ਕਰ ਨਹੀਂ ਰਹੇ ਨਾ ਵੀ ਆਪਾਂ ਇਹਨਾਂ ਦੀ ਕੰਪਨੀ ਦੀ ਭੰਡੀ ਕਰੀਏ, ਜਿਹੜੀ ਮਤਲਬ ਸਾਹਮਣੇ ਰੱਖਦੇ ਜਿਹੜੀ ਚੀਜ਼।
ਇੱਕ ਹੋਰ
ਇਹਨਾਂ ਨੂੰ ਮਤਲਬ ਅਸੀਂ ਕਹਿਤਾ ਸੀ ਵੀ ਤੁਹਾਡੀ ਜਿਹੜੀ ਮੋਟਰ ਆ ਵਾਈਬ੍ਰੇਟ ਕਰਦੀ ਆ, ਨਾ ਤਾਂ ਉਹ ਚੇਂਜ ਕੀਤੀ ਆ ਬਾਈ। ਤੇ ਬਾਕੀ ਆਪਾਂ ਕੰਪਨੀ ਨਾਲ ਇਹ ਨਹੀਂ ਕਹਿ ਰਹੇ ਵੀ ਕੰਪਨੀ ਮਾੜੀ ਆ ਕੋਈ, ਚਲੋ ਵੀ ਸਾਡੇ ਇਹ 'ਚ ਵੀ ਫਾਲਟ ਹੋ ਸਕਦਾ ਨਾ, ਪਰ ਚੇਂਜ ਕਰਨਾ ਹੱਕ ਬਣਦਾ ਸੀਗਾ। ਆ ਮੀਟਰ ਤੁਹਾਡੇ ਸਾਹਮਣੇ ਹੈ ਨਾ, ਆ ਬਾਕੀ ਚੱਲ ਕੇ ਦਿਖਾਉਣੇ ਵੀ ਆਪਾਂ ਇੱਕ ਜਿਹੜਾ ਉਹ ਇਹਨਾਂ ਸੜਕ ਵਾਲਿਆਂ ਦਾ ਲਾਇਆ ਹੁੰਦਾ ਥੰਮ ਜਿਹਾ ਨਾ, ਉਹ 'ਤੇ ਕਿਲੋਮੀਟਰ ਜਾਂ ਤਾਂ ਉਹ ਗਲਤ ਹੋ ਸਕਦਾ ਜਾਂ ਇਹ ਮੀਟਰ ਗਲਤ ਹੋ ਸਕਦਾ। ਇਹ ਤੁਸੀਂ ਕਮੈਂਟਾਂ 'ਚ ਦੱਸਣਾ ਬਾਈ, ਬਾਕੀ ਤੁਹਾਨੂੰ ਕਿਵੇਂ ਲੱਗਦੀ ਹੈ ਵੀਡੀਓ।
ਜੋ ਵੀ ਕੈਮਰੇ ਤੇ ਫਿਰ ਫੋਕਸ ਰੱਖ। ਆ ਦੇਖੋ, ਉਰੇ ਦੇਖੋ ਬਾਈ, ਤੇ ਇਹ 1 ਕਿਲੋਮੀਟਰ ਤੋਂ ਉੱਪਰ ਟੱਪ ਗਿਆ ਇਹ। ਤੇ ਇੱਧਰ ਉਧਰ ਕਿਲੋਮੀਟਰ ਹਜੇ ਦੂਰ ਪਿਆ ਗਾ, ਉਹ ਦੇਖੋ ਦੂਰ ਪਿਆ, ਇਹ 1 ਕਿਲੋਮੀਟਰ ਤੋਂ ਉੱਪਰ ਟੱਪ ਗਿਆ। ਆ ਦੇਖ, ਇਹ 1 ਕਿਲੋਮੀਟਰ ਤੇ 200 ਮੀਟਰ ਦਿਖਾ ਰਹੀ ਹੈ, 1 ਕਿਲੋਮੀਟਰ 200, 1 ਕਿਲੋਮੀਟਰ 200 ਮੀਟਰ। ਹਾਲਾਂਕਿ ਇੱਧਰ ਦਿਖਾਈ, ਹਾਂ, ਉੱਥੇ 1 ਕਿਲੋਮੀਟਰ ਤੋਂ ਚੱਲੇ ਸੀ ਆਪਾਂ। ਇੰਨਾ ਫਰਕ ਆ ਯਾਰ ਮੀਟਰਾਂ ਦਾ। ਕੀ ਅਗਲਾ ਮਤਲਬ ਕੋਈ ਮਨ ਕੁਛ ਵੀ ਆਪਾਂ ਮਿਣਨਾ ਹਨਾ ਵੀ ਕਿੰਨੇ ਕਿਲੋਮੀਟਰ ਰਹਿ ਗਏ ਆ, ਫਿਰ ਜੇ ਇਹਦੇ ਹਿਸਾਬ ਨਾਲ ਚੱਲਾਂਗੇ ਭਰਾਵਾ ਆਪਾਂ ਫੇਲ ਆ। ਬਾਕੀ ਮੇਰੇ ਤਾਂ ਇਹ ਪਸੰਦ ਨਹੀਂ। ਮਾੜਾ ਉਧਰੋਂ ਕੇ ਦਿਖਾ ਦੇ ਵੀ ਕਿਹੜੀ ਹੈ ਇਹ ਯਾਰ ਚੰਗੀ ਤਰ੍ਹਾਂ। ਮੇਰੇ ਤਾਂ ਇਹ ਫਿੱਟ ਨਹੀਂ ਭਰਾਵਾ। ਟੈਕਸਮੋ ਵਾਲਿਆਂ ਨੂੰ ਕਹਿਣਾ ਲਾਜ਼ਮੀ ਇਹਦਾ ਕੋਈ ਜਾਂ ਤਾਂ ਹੱਲ ਕਰ ਲਓ। ਸਾਰੇ ਮੀਟਰ ਇਸ ਤਰ੍ਹਾਂ ਹੁੰਦੇ ਨੇ ਕੰਪਨੀਆਂ। ਤੁਸੀਂ ਲੋਕਾਂ ਨੂੰ ਫਰਾਡ ਨਾ, ਲੋਕਾਂ ਨੂੰ ਬੁੱਧੂ ਨਾ ਬਣਾਓ, ਤੁਸੀਂ ਫਰਾਡ ਖੇਡੀ ਜਾਂਦੇ ਹੋ ਲੋਕਾਂ ਨਾਲ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ।